ਈ ਨਾਮ ਹੈ ਤੁਹਾਡਾ ਹੈ ਜੀ ਨਾਮ ਕੀ ਆ ਤੁਹਾਡਾ ਮੇਰਾ ਹਾਂ ਸੁੰਦਰ ਅੱਛਾ ਕੀ ਗੱਲ ਹੋ ਗਈ ਇਹ ਸਮਾਨ ਲੈ ਕੇ ਜਾ ਕੇ ਤੁਹਾਡਾ ਕੀ ਕੁਝ ਲੈ ਗਿਆ ਪੱਕੀ ਦੀ ਇੱਕ ਟੈਂਡਰਤੀ ਆ ਅੱਛਾ ਬਸ ਉਹ ਆਹੀਤੀ ਬਸ ਆਹੀ ਕੁਸਤੀ ਗਾ ਤੇ ਇਥੋਂ ਕੋਈ ਚੱਕ ਕੇ ਲੈ ਗਿਆ ਸਮਾਨ ਹੈ ਤੁਹਾਡਾ ਹਾਂ 9:30 ਵਜੇ ਕਦੋਂ ਦੀ ਗੱਲ ਹੈ ਇਹ ਕਦੋਂ ਲੈ ਗਿਆ ਰਾਤ ਤੁਸੀਂ ਹੈ ਨਹੀਂ ਸੀ ਉਰੇ ਨਾ ਕਿੱਥੇ ਗਏ ਸੀ ਤੁਸੀਂ ਮਟੇਰੇ ਗਿਆ ਕੀ ਰੁੱਟੀ ਖਾਣ ਨੂੰ ਗੁੱਦਾ ਥਾਇ ਦੇ ਅੱਛਾ ਮੈਂ ਫੇਰ ਫੇਰ ਮੈਂ ਆ ਆ ਕੇ ਦੇਖਿਆ ਮੈਂ 9:30 ਵਜੇ ਆ ਕੇ ਦੇਖਿਆ ਹਾਂ ਮੈਂ ਫਿਰ ਮਖਿਆ ਪੱਖੀ ਮਖਿਆ ਹੈ ਵੀ ਕਿ ਉਹ ਪੱਖੀ ਲੈ ਕੇ ਇੱਕ ਸਿਲੰਡਰ ਲੈ ਕੇ ਆ ਤੁਹਾਡਾ ਹਾਂ ਸਿਲੰਡਰ ਕਿਹੜਾ ਦੀ ਚੁੱਲ੍ਹੇ ਵਾਲਾ ਸੀਗਾ ਕਿ ਜਿਹੜੇ ਤੇ ਚੁੱਲ੍ਹਾ ਹੁੰਦਾ ਉੱਤੇ ਹਾਂ ਉਹ ਤੇ ਉਹ ਹੀ ਤੀਆ ਛੋਟਾ ਵਿੱਚ ਹੀ ਚੁੱਲ੍ਹਾ ਚੱਲਦਾ ਜਿਹੜੇ ਤੇ ਹਾਂ ਤੇ ਇੱਥੇ ਪੁੱਛਿਆ ਨਹੀਂ ਤੁਸੀਂ ਕਿਸੇ ਨੂੰ ਆਂਡੀ ਗਮਾਂਡੀ ਨੂੰ ਕਿਸੇ ਆ ਦੁਕਾਨਦਾਰ ਨੂੰ ਇੱਥੇ ਤਾਂ ਪੁੱਛਿਆ ਤਾਂ ਹੈ ਕਿ ਤੁਸੀਂ ਕਿੱਥੇ ਗਏ ਨਹੀਂ ਗਏ ਕਿ ਕਿਹਨੇ ਕਿਹਨੇ ਖੜੇ ਨਹੀਂ ਗਏ ਕਿ ਬੱਕੇ ਪੱਜ ਗਏ ਗਏ ਪੱਜ ਗਏ ਕੋਈ ਮੁੰਡੇ ਸੀਗੇ ਆ ਮੁੰਡੇ ਤੇਗੇ ਵੱਡੇ ਵੱਡੇ ਅੱਛਾ ਉਹ ਲੈ ਕੇ ਭੱਜ ਗਏ ਕਹਿੰਦੇ ਹੈ ਹਾਂ ਤੇ ਕਿਸੇ ਨੂੰ ਥਾਣੇ ਵਾਲੇ ਨੂੰ ਕਹੇ ਤੁਸੀਂ ਦੱਸੇਗਾ ਹੈ ਥਾਣੇ 'ਚ ਗਏ ਸੀ ਥਾਣੇ 'ਚ ਦੱਸਣ ਹਾਂ ਤੱਕ ਕੇ ਮੈਂ ਥਾਕੇ ਥਾਣੇ 'ਚ ਗਿਆ ਅੱਜ ਤੱਕ ਕੇ ਮੈਂ ਰੱਖ ਰੱਖ ਕੇ ਹੱਕ ਆਤੀਗਾ ਅੱਛਾ ਕੀ ਕਹਿੰਦੇ ਫਿਰ ਉਹ ਉਹ ਕਰੇ ਇੱਥੇ ਕਈ ਇੱਥੇ ਕਈ ਪੜਾ ਕਰਾਂਗੇ ਥੀ ਗਰੇ ਤੇ ਕੋਈ ਦੇਖਣ ਆਇਆ ਸੀਗਾ ਮੌਕਾ ਰੇ ਤੁਹਾਡਾ ਜਿੱਥੇ ਰਹਿਣੇ ਹੋ ਤੁਸੀਂ ਕਰੇ ਕੌਣ ਕੋਈ ਪੁਲਸ ਵਾਲਾ ਦੇਖਣ ਆਇਆ ਸੀ ਮੌਕਾ ਰੇ ਪੁਲਸ ਵਾਲ ਇੱਕ ਇੱਕ ਆਇਆ ਥੀਗਾ ਅੱਛਾ ਇੱਥੇ ਇੱਥੋਂ ਕਾਹ ਤੱਕ ਇੱਥੋਂ ਥਾਂ ਚੱਕਿਆ ਗਿਆ ਤੇਰੇ ਅੱਗੇ ਚੱਕਿਆ ਗਿਆ ਹਾਂਜੀ ਇਹ ਦੇਖੋ ਜੀ ਇਹ ਗਰੀਬ ਬੰਦਾਗਾ ਰਾਤ ਇਹਦੀ ਚੋਰੀ ਹੋ ਗਈ ਇਹ ਬੰਦਾ ਪਹਿਲੇ ਹੀ ਮਾਰਿਆ ਪਿਆ ਗਰੀਬ ਬੰਦਾ ਇਹਦਾ ਸਾਰਾ ਸਮਾਨ ਚੋਰੀ ਕਰਕੇ ਲੈ ਗਏ ਇਹਦੇ ਕੋਈ ਮਦਦ ਕਰੀ ਜਾਵੇ ਚਾਰ ਬੰਦੇ ਦੀ ਮਦਦ ਕਰੋ ਬਹੁਤ ਗਰੀਬ ਬੰਦਾ ਜੀ ਬਹੁਤ ਜਿਆਦਾ ਗਰੀਬ ਬੰਦਾ ਜੀ ਮਾਪਿਆਂ ਨੇ ਘਰੋਂ بے ਤਕਲਕ ਰੱਖਿਆਗਾ ਭਾਈ ਸੀਗਾ ਉਹ ਵਿਚਾਰਾ ਚੱਲ ਗਿਆ ਜਿੱਦਲੀ ਸਹਾਈਤਾ ਦੀ ਹੁਣ ਇਹ ਵੀ ਚਾਰ ਬੰਦੇ ਨਾਲ ਕੇ ਦੀ ਮਦਦ ਕਰੋ ਜਿਹੜਾ ਦਾ ਸਮਾਨ ਤੇ ਚੋਰੀ ਹੋ ਗਿਆ ਧੰਨਵਾਦ ਜੀ ਇੰਨੇ